ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਧਨੌਲਾ, 11/11/2025 ਨੂੰ ਲੱਗੀ ਹੋਈ ਆ ਤੇ ਮੱਝਾਂ ਵੀ ਬਹੁਤ ਵੱਡੀ ਗਿਣਤੀ 'ਚ ਪਹੁੰਚਦੀਆਂ। ਬਾਈ ਬਹੁਤ ਵਧੀਆ ਵੱਡੇ ਆਰਡਰ ਵਾਲੀ ਗਾਂ ਲੈ ਕੇ ਪਹੁੰਚਿਆ ਹੋਇਆ। ਚੰਗੇ ਦੁੱਧ ਵਾਲੀ ਗਾਂ ਬਾਈ ਜੀ, ਆਰਡਰ ਥੱਲੇ ਲੱਗਦਾ। ਬੰਦੇ ਬੰਦੇ ਕੋਈ। ਉਹ ਤਾਂ ਰਹਿਣ ਦੇ, ਉਰਾਂ ਜਾ ਕਰਾਂ। ਆਪਣੇ ਕੋਲੇ ਗਾਈਆਂ ਦੋ ਕੁ ਮੈਸ ਵੀ ਹੈ ਕੋਈ? ਕਿਹੜੀ ਮੱਝ ਤੋਰ ਇੱਕ? ਮੱਝਾਂ ਵੀ ਲੈ ਕੇ ਆਇਆ ਬਾਈ, ਗਾਈਆਂ ਵੀ ਲੈ ਕੇ ਆਇਆ ਮੰਡੀ ਧਨੌਲਾ ਤੇ। ਵਧੀਆ ਲਿਆ ਲਿਆ ਬਸ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਮੰਡੀਆਂ ਦੀਆਂ ਤੇ ਪੇਜ ਨੂੰ ਕਰ ਲਿਓ ਫੋਲੋ ਬਾਈ ਜੀ। Bega Sidhu Farm ਹਰ ਵੇਲੇ ਤੁਹਾਡੀ ਸੇਵਾ ਹਾਜ਼ਰ ਆ ਭਰਾਵੋ। ਹਾਂਜੀ ਬਾਈ ਜੀ, ਕੀ ਹਾਲ ਆ? ਕਿਹੜੀ ਜਗ੍ਹਾ ਤੋਂ ਆਏ ਹੋ?
ਹਮੀਦੀ ਤੋਂ ਆਇਆ ਜੀ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਆ ਮੱਝ ਕਿਹੜੇ ਸੂਏ ਸੂਈ ਵੇ ਜਿਹੜੀ ਤੋਰ ਕੇ ਦਿਖਾਈ ਆਪਣੀ?
ਇਹ ਦੂਜੇ ਸੂਏ ਜੀ।
ਤੇ ਕਿੰਨਾ ਕੁ ਦੁੱਧ ਪਾਊ ਇਹਦੇ ਕੀ?
ਦੁੱਧ ਦੇ ਥੱਲੇ ਹੁਣ ਇਸ ਟਾਈਮ ਹੈਗਾ ਜੀ 16 ਕਿਲੋ ਤਿਆਰ।
ਕੀ ਰੇਟ ਕਰਿਆ ਇਹਦਾ?
ਇਹਦਾ ਰੇਟ ਕਰਿਆ 1.5 ਜੀ।
ਤੇ ਜਿਹੜੀ ਉਹ ਆਪਾਂ ਪਹਿਲਾਂ ਗਾਂ ਤੋਰ ਕੇ ਦਿਖਾਏ ਆ?
ਹਾਂ, ਉਹਦਾ 1.20 ਕਰਿਆ ਜੀ।
ਉਹ ਕਿਹੜੇ ਸੂਏ ਸੂਈ ਪਈ ਆ?
ਉਹ ਤੀਜੇ ਸੂਏ।
ਉਹ ਕਿੰਨਾ ਕੁ ਦੁੱਧ ਪਾਊ?
ਉਹ ਦੁੱਧ ਹੁਣ 24 ਲੀਟਰ ਤਿਆਰ ਹੈ।
24 ਲੀਟਰ ਤਿਆਰ ਆ। ਤੇ ਆਪਣਾ ਵਪਾਰ ਦਾ ਕੰਮ ਆ ਕਰਦੀਆਂ ਇਹ?
ਵਪਾਰ ਦਾ ਜੀ।
ਅੱਛਾ, ਵਪਾਰ ਦਾ। ਤੇ ਉਹਦਾ ਕੀ ਗਾਂ ਦਾ ਰੇਟ ਇੱਕ ਵੀ?
ਹਾਂਜੀ।
ਇੱਕ ਵੀ। ਨੰਬਰ ਬੋਲ ਦਿਆ ਆਪਦਾ।
ਨੰਬਰ 9872621390।
ਆ ਵੀ ਆਪਣੀ ਆ?
ਹਾਂਜੀ, ਆ ਤੋਰ ਦੇ।
ਆ ਵੀ ਮੱਝ ਆਪਣੀ ਆ ਬਾਈ ਕਹਿੰਦਾ। ਬਹੁਤ ਚੰਗੀਆਂ ਗਾਵਾਂ ਮੱਝਾਂ ਲੈ ਕੇ ਪਹੁੰਚਿਆ ਹੋਇਆ ਬਾਈ। ਮੱਝ ਤੁਹਾਨੂੰ ਇਹ ਵੀ ਇਸੇ ਬਾਈ ਦੀ ਦਿਖਾਉਣੇ ਆ। ਬਹੁਤ ਵਧੀਆ ਆਰਡਰ ਉਡਰ ਦੇ ਬਹੁਤ ਵਧੀਆ। ਮੋੜ ਲਿਆ ਬਾਈ। ਬੰਦੇ ਬੰਦੇ ਹੌਲੀ ਦੇ ਨੇ। ਵੱਡੀ ਗਿਣਤੀ ਚ ਮਾਲ ਪਹੁੰਚਦਾ ਬਾਈ ਜੀ। ਬੰਨ ਦੇ ਬਾਈ। ਲੇਵਾ ਲੂਵਾ ਇਹਦਾ ਵੀ ਚੰਗਾ। ਇਹ ਕਿਹੜੇ ਸੂਏ ਸੂਈ ਹੈ ਜੀ?
ਇਹ ਤੀਜੇ ਸੂਏ ਹੈ।
ਇਹਦਾ ਕੀ ਰੇਟ ਕਰਤਾ?
ਇਹਦਾ 140।
ਇਹਦਾ 140। ਉਹ ਪਰਲੀ ਤਾਂ ਨਹੀਂ ਆਪਣੀ?
ਇਹ ਉਹ ਆ ਉੱਧਰ।
140 ਰੇਟ ਇਹਦਾ। ਬਹੁਤ ਵੱਡੀ ਗਿਣਤੀ ਚ ਮੱਝਾਂ ਪਹੁੰਚੀਆਂ।
ਉਹ ਵਧੀਆ ਚੰਗੇ ਆ। ਇਹਦਾ ਕੀ ਮੰਗਦਾ ਬਾਈ? 180। ਕਿਹੜੇ ਸੂਏ ਸੂਈ ਆ? ਦੂਜੇ ਸੂਏ ਸੂਈ ਹੋਈ ਆ। 180 ਰੇਟ ਦਾ। ਵਧੀਆ ਅਡਰ ਉਡਰ, ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ ਇੱਥੇ, ਬਹੁਤ ਵਧੀਆ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਆ 9479983008। ਹਰੇਕ ਮੰਡੀ ਦਾ ਹਾਲ ਚਾਲ ਆ। 1 ਤਰੀਕ ਨੂੰ ਮੰਡੀ ਰਾਮਪੁਰਾ, 11 ਨੂੰ ਧਨੌਲਾ ਤੇ 20 ਦੇ ਮੋੜਾਂ ਤੇ ਆਪਾਂ ਹਰੇਕ ਮੰਡੀ ਤੇ ਜਾਂਦੇ ਆ ਬਾਈ ਜੀ, ਵੀਡੀਓ ਪਾਉਣੇ ਆ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 9479983008। ਸਾਰੀਆਂ ਵੱਡੀਆਂ ਮੰਡੀਆਂ ਦਾ ਹਾਲ ਚਾਲ ਤੁਹਾਡੇ ਘਰੇ ਬੈਠਿਆਂ ਕੋਲੇ ਤੁਹਾਡੇ ਕੋਲੇ ਪਹੁੰਚਦੀ ਕਰਦੇ ਆ। ਚੰਗੀਆਂ ਮੱਝਾਂ ਆਪਣੀਆਂ ਆ, ਤੋਰੇਗਾ ਮਾੜੀ ਜੀ। ਚੰਗੀਆਂ ਮੱਝਾਂ ਮੰਡੀ ਧਨੌਲਾ ਤੇ ਪਹੁੰਚੀਆਂ। ਤੇ Bega Sidhu Farm ਦੇ ਨਾਲ ਜੁੜੇ ਰਹੋ ਪੰਜਾਬੀ ਚ ਫੇਸਬੁੱਕ ਤੇ ਅੰਗਰੇਜ਼ੀ ਚ YouTube। Bega Sidhu Farm ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਆ। ਚੰਗੀਆਂ ਮੱਝਾਂ ਦਾ ਰੇਟ ਮੰਗਦਾ ਚੰਗਾ ਸਸਤਾ ਤੁਹਾਡੇ ਮੋੜ ਲਿਆ ਬਾਈ, ਪਹੁੰਚਦਾ ਕਰਦੇ ਰਹਿੰਦੇ ਆ। ਸਾਰੀ ਜਾਣਕਾਰੀ ਆਪਾਂ ਚੈਨਲ ਰਾਹੀਂ ਦਿੰਦੇ ਰਹਿੰਦੇ ਆ ਤੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਭਰਾਵੋ। ਸਾਰੀ ਜਾਣਕਾਰੀ ਤੁਹਾਡੇ ਕੋਲੇ ਘਰੇ ਬੈਠਿਆਂ ਕੋਲੇ ਅਸੀਂ ਪਹੁੰਚਦੀ ਕਰ। ਕੀ ਰੇਟ ਕਰਤਾ ਬਾਈ ਜੀ ਇਹਦਾ?
160 ਹੈ ਜੀ।
ਕਿਹੜੇ ਸੂਏ ਸੂਈ ਆ?
ਦੂਜਾ ਸੂਆ ਹੈ।
ਤੀਜਾ? ਦੂਜਾ ਸੂਆ ਸੂਈ ਬਈ ਆ। 160 ਮੰਗਦਾ ਬਾਈ।
ਹਾਂ।
ਆ ਦੂਜੀ ਵੀ ਆਪਣੀ ਆ। ਉਹ ਵੱਡੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ ਬਾਈ। ਇਹ ਮੰਡੀ ਧਨੌਲਾ।
ਹਰ ਵੇਲੇ ਤੁਹਾਡੀ ਸੇਵਾ 'ਚ ਹਾਜ਼ਰ ਹੈ ਤੇਰਾ ਜੀ Bega Sidhu Farm. ਵੱਧ ਤੋਂ ਵੱਧ ਫੋਲੋ ਕਰ ਲਓ ਵੀਰਿਓ। ਸਾਰਾ ਹਾਲ ਚਾਲ ਤੁਹਾਡੇ ਘਰੇ ਬੈਠਿਆਂ ਕੋਲੇ ਅਸੀਂ ਪਹੁੰਚਦੇ ਕਰਦੇ ਰਹਾਂਗੇ। ਤੁਹਾਡੀ ਖਾਤਰ ਹੀ ਤੁਰੇ ਫਿਰਦੇ ਆ ਭਰਾਵੋ ਮੰਡੀਆਂ 'ਚ। ਬਹੁਤ ਭਰੀ ਮੰਡੀ ਆ। ਧਨੌਲਾ। ਕੀ ਰੇਟ ਕਰਤਾ ਇਹਦਾ? 2.25 ਲੱਖ। ਕਿਹੜੇ ਸੂਏ ਸੂਈ ਆ? ਤੀਜਾ ਸੂਆ ਸੂਈ ਪਈ ਆ। 2.25 ਲੱਖ ਮੰਗਦਾ ਬਾਈ। ਆਹ ਕੀ ਦੀ ਮੱਝ ਹੋਈ? ਬਹੁਤ ਵਧੀਆ ਚੰਗੇ ਅਡਰ ਵਾਲੀਆਂ ਮੱਝਾਂ ਮੰਡੀ ਤੇ ਪਹੁੰਚੀਆਂ। ਆਪਣੀਆਂ ਇਹ ਕੀ ਰੇਟ ਕਰਤਾ? ਸਾਰੇ ਵੀਰਾਂ ਦਾ ਧੰਨਵਾਦ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।